ਇੱਕ ਸਾਈਕੋ ਕਿਲਰ ਔਰਤ ਦੇ ਵੱਲੋਂ ਕੀਤੇ ਕਈ ਕਤਲकांਡ ਸਾਹਮਣੇ ਆਏ ਨੇ। ਇਹ ਸਨਸਨੀਖੇਜ਼ ਮਾਮਲਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੀ ਹਾਂ, ਇੱਕ ਸਨਕੀ ਔਰਤ ਦੇ ਵੱਲੋਂ ਆਪਣੇ ਹੀ ਬੱਚੇ ਸਮੇਤ ਤਿੰਨ ਹੋਰ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਟੱਬ ਦੇ ਵਿੱਚ ਡੁਬੋ ਕੇ ਇਸ ਔਰਤ ਨੇ ਇਹਨਾਂ ਬੱਚਿਆਂ ਨੂੰ ਮਾਰਿਆ। ਇਸ ਔਰਤ ਦਾ ਮੰਨਣਾ ਹੈ ਕਿ ਕੋਈ ਉਸ ਨਾਲੋਂ ਸੁੰਦਰ ਨਾ ਲੱਗੇ, ਇਸ ਕਰਕੇ ਉਸ ਨੇ ਇਹ ਬੱਚੇ ਮੌਤ ਦੇ ਘਾਟ ਉਤਾਰੇ ਨੇ। ਕਿਸੇ ਨੂੰ ਸ਼ੱਕ ਨਾ ਹੋਵੇ, ਇਸ ਲਈ ਉਸਨੇ ਆਪਣੇ ਬੱਚੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਹ ਸਨਕੀ ਔਰਤ ਸੁੰਦਰ ਬੱਚਿਆਂ ਨੂੰ ਅਕਸਰ ਹੀ ਨਿਸ਼ਾਨਾ ਬਣਾਉਂਦੀ ਸੀ, ਤਾਂ ਪੁੱਛਗਿੱਛ ਦੌਰਾਨ ਉਸਨੇ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਨੇ। ਉਸਨੇ ਦੱਸਿਆ ਹੈ ਕਿ ਉਸਨੇ ਆਪਣੇ ਬੱਚੇ ਦਾ ਵੀ ਕਤਲ ਕੀਤਾ ਹੈ ਤੇ ਨਾਲ ਹੀ ਤਿੰਨ ਹੋਰ ਬੱਚਿਆਂ ਨੂੰ ਵੀ ਮੌਤ ਦੇ ਘਾਟ ਉਤਾਰਿਆ ਹੈ। ਤਾਂ ਘਰ ਦੇ ਸਟੋਰ ਰੂਮ ਵਿੱਚ ਰੱਖੇ ਪਾਣੀ ਨਾਲ ਭਰੇ ਟੱਬ ਦੇ ਵਿੱਚ ਉਸਨੇ ਬੱਚਿਆਂ ਨੂੰ ਡੁਬੋ ਕੇ ਮਾਰਿਆ। ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਪੁਲਿਸ ਨੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ। ਛੱਤੀ ਘੰਟਿਆਂ ਦੀ ਪੁੱਛਗਿੱਛ ਮਗਰੋਂ ਇਸ ਔਰਤ ਨੇ ਆਪਣਾ ਗੁਨਾਹ ਕਬੂਲਿਆ। ਪੁਲਿਸ ਨੇ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਹੈ ਤੇ ਇਸ ਦਾ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਰਿਮਾਂਡ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇਹਨਾਂ ਹੋਣ ਵਾਲੇ ਖੁਲਾਸਿਆਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਔਰਤ ਹੋਰ ਕਿਹੜੇ ਬੱਚਿਆਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੀ ਸੀ। Bureau report, Jan Hetaishi.
एक दिसंबर को शाम को एक कंट्रोल रूम में सूचना मिलती है कि एक छः साल की बच्ची विधि नौलथा गांव में पानी के टब में में से उसकी मृत्यु हो गई। इस मौके पर पहुंची, शुरुआती छानबीन की, पता लगा कि जब वो डेड बॉडी रिकवर हुई इसकी तो कमरा बाहर से बंद था, तो हालात संदेहजनक थे, तो बॉडी को वहाँ से शिफ्ट करवा के हॉस्पिटल में रखवाया गया और उसमें हमने मर्डर का case scene of crime team और जो क्राइम वैसे लगने से देखने से मौके को लगा था कि हत्या की आशंका और हत्या ही लग रही थी। तो उसमें छः साल की बच्ची विधि जो हत्या थी उसमें हमने एफ I R दर्ज करके दो तारीख को हमारी क्राइम टीम और डी एस पी हमारे पी डब्ल्यू नवीन की एक टीम बना के अनुसंधान में हमने लगाया। ये जो बच्ची थी ये बाल सिंह जो है उसकी।